ਸਾਰੇ ਸਾਧ ਸੰਗਤ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਸਵਾਧਿਆਇ ਜਿਵੇਂ ਚੱਲ ਰਿਹਾ ਹੈ ਸਯਾਹਤ ਬਾਬਾ ਨਾਨਕ, ਸਫਰਨਾਮਾ ਗੁਰੂ ਨਾਨਕ ਸਾਹਿਬ ਦਾ। ਇਹਦੇ ਵਿੱਚ ਆਪਾਂ ਤੀਜੇ ਚੈਪਟਰ ਤੇ ਪਹੁੰਚੇ ਹੋਏ ਹਾਂ, ਜਿਹਦੇ ਵਿੱਚ ਅੱਜ ਦੀ ਕਹਾਣੀ ਬਹੁਤ ਹੀ ਪਿਆਰੀ ਔਰਤ ਹੈ ਸਲੀਮਾ, ਉਸ ਦੀ ਹੈ, ਜਿਹੜੀ ਕਿ ਗੁਰੂ ਨਾਨਕ ਸਾਹਿਬ ਕੋਲ ਜਾਇਆ ਕਰਦੇ ਨੇ, ਉਹਨਾਂ ਦੀ ਸੇਵਾ ਬਹੁਤ ਕਰਦੇ ਨੇ, ਉਹਨਾਂ ਬਾਰੇ ਹੈ। ਕਹਿੰਦੇ ਇਹ ਰੋਜ਼ ਦੀ ਸਤਸੰਗਨ ਸੀ ਜਿਹੜੀ ਚੁਪੀਤੇ ਜਿਹੇ ਇੱਕ ਕੋਨੇ 'ਚ ਬੈਠ ਕੇ ਆਤਮਿਕ ਆਨੰਦ 'ਚ ਜੁੜ ਕੇ ਚਲੀ ਜਾਇਆ ਕਰਦੀ ਸੀ ਜਦੋਂ ਗੁਰੂ ਸਾਹਿਬ ਬਚਨ ਵਿਲਾਸ ਕਰਦੇ ਸੀ। ਇਹਦਾ ਨਾਮ ਸੀ ਸਲੀਮਾ। ਆਤਮਿਕ ਆਨੰਦ ਵੱਧ ਜਾਣ ਕਰਕੇ ਕਦੇ-ਕਦੇ ਕਹਿੰਦੀ ਭੋਜਨ ਵੀ ਲਿਆਉਂਦੀ ਸੀ ਤੇ ਪ੍ਰੇਮ ਨਾਲ ਛਕਾਉਂਦੀ ਸੀ ਬਾਬਾ ਜੀ ਨੂੰ। ਬਹੁਤ ਨੇਕ ਤੇ ਭਜਨੀਕ ਤੀਵੀਂ ਸੀ। ਕਹਿੰਦੇ ਇਹੋ ਇਲਾਲ ਇਲਾਹੀ ਜ਼ਲਾਲ ਨੂੰ ਜਰਨਾ, ਜੇ ਕੋਈ ਦਸ਼ਾ ਆ ਵਾਪਰੇ ਤਾਂ ਸ਼ੀਲਤਾ ਨਾਲ ਸਹਿਣ ਦੀ ਕੋਸ਼ਿਸ਼ ਕਰਨੀ। ਗੁਰੂ ਦਾ ਮਾਰਗ ਤੇ ਗੁਰੂ ਦਾ ਸਹਾਰਾ ਨਿਸ਼ਚੈ ਹੀ ਉਮਾ ਭਰਪੂਰ ਹੈ, ਪਰ ਕਹਿੰਦੇ ਇਸ ਮਾਰਗ ਤੇ ਤੁਰਨਾ ਸੌਖਾ ਵੀ ਨਹੀਂ ਹੈਗਾ। ਗੁਰੂ ਪਿਤਾ ਲਗਾਤਾਰ ਉਹਨਾਂ ਨੂੰ ਅਜ਼ਮਾਉਂਦੇ ਰਹਿੰਦੇ ਨੇ, ਜਿਹੜੇ ਉਹਨਾਂ ਦੇ ਮਾਰਗ ਦੇ ਪੰਧੀ ਬਣ ਜਾਂਦੇ ਨੇ। ਇੱਕ ਦਿਨ ਕਹਿੰਦੇ ਸਲੀਮਾ ਗੁਰੂ ਨਾਨਕ ਸਾਹਿਬ ਦੀ ਸੰਗਤ ਕਰਦਿਆਂ ਹੋਇਆਂ ਗੁਰੂ ਜੀ ਦੇ ਨੇੜੇ ਜਾ ਕੇ ਬਹਿ ਗਈ। ਤਾਂ ਕਹਿੰਦੇ ਉੱਥੇ ਉਹਨਾਂ ਨੂੰ ਐਸਾ ਸ਼ਾਂਤ ਚਿੱਤ ਵਾਤਾਵਰਨ ਪ੍ਰਾਪਤ ਹੋਇਆ ਕਿ ਉਹ ਸਮਾਧੀ ਦੇ ਵਿੱਚ ਉੱਥੇ ਹੀ ਲੀਨ ਹੋ ਗਈ। ਸੂਰਜ ਕਹਿੰਦੇ ਉੱਧਰ ਡੁੱਬ ਰਿਹਾ ਸੀਗਾ। ਫਿਰ ਕਹਿੰਦੇ ਗੁਰੂ ਸਾਹਿਬ ਨੇ ਤਾਜੁਦੀਨ ਨੂੰ ਕਿਹਾ, ਕਹਿੰਦੇ ਇਸ ਬੱਚੀ ਨੂੰ ਕਹੋ ਆਪਣੇ ਘਰੇ ਜਾਵੇ। ਤਾਜੁਦੀਨ ਕਹਿੰਦੇ ਮੈਂ ਹੈਰਾਨ ਸੀ, ਕਿਉਂਕਿ ਅੱਜ ਤੱਕ ਬਾਬਾ ਜੀ ਨੇ ਗੂੜ੍ਹੇ ਧਿਆਨ 'ਚ ਮਗਨ ਟਿਕੇ ਕਿਸੇ ਵੀ ਵਿਅਕਤੀ ਪ੍ਰਤੀ ਦਖਲਅੰਦਾਜ਼ੀ ਕਰਨ ਲਈ ਕਦੇ ਨਹੀਂ ਸੀ ਕਿਹਾ। ਕਹਿੰਦੇ ਮੈਂ ਹੌਲੀ-ਹੌਲੀ ਉਹਨੂੰ ਬੁਲਾਇਆ ਤੇ ਸਲੀਮਾ ਕਹਿੰਦੇ ਸਾਵਧਾਨ ਹੋ ਗਈ। ਕਹਿੰਦੇ ਥੋੜੀ ਹੈਰਾਨੀ ਪੂਰਵਕ ਉਹਨੇ ਅੱਖਾਂ ਖੋਲੀਆਂ ਤੇ ਗੁਰੂ ਜੀ ਵੱਲ ਝਾਕੀ ਤੇ ਕਹਿੰਦੇ ਗੁਰੂ ਜੀ ਨੇ ਆਦੇਸ਼ ਦਿੱਤਾ, ਬੱਚੀ ਘਰ ਜਾਓ ਛੇਤੀ। ਜਾਣ ਤੋਂ ਪਹਿਲਾਂ ਕਹਿੰਦੇ ਉਹਨੇ ਬਾਬਾ ਜੀ ਦੇ ਚਰਨ ਛੂਹੇ। ਗੁਰੂ ਜੀ ਵੱਲੋਂ ਛਿਨ ਭਰ ਦੀ ਮੇਰੇ ਨਜ਼ਰ ਨੇ ਉਹਦੇ ਅੰਦਰ ਕਹਿੰਦੇ ਮਹਿਰਾਮਤ ਦਾ ਭਰਪੂਰ ਸਾਗਰ ਉਮਾਇਤ ਹੋ ਗਿਆ। ਚਿੱਤ ਜੋਤ ਅੰਦਰ ਪ੍ਰਕਾਸ਼ ਹੀ ਪ੍ਰਕਾਸ਼ ਉਪਜ ਗਿਆ ਬਾਬਾ ਜੀ ਦੀ ਨਜ਼ਰ ਨਾਲ। ਉਸਨੇ ਕਹਿੰਦੇ ਆਪਣੇ ਘਰ ਵੱਲ ਕਦਮ ਚੁੱਕੇ ਹੀ ਸੀ ਕਿ ਉਸ ਗੁਰੂ ਦੀਆਂ ਪਰਕਰਮਾ ਕੀਤੀਆਂ ਤੇ ਬੋਲੀ, ਮੈਨੂੰ ਯਕੀਨ ਹੈ ਕਿ ਮੇਰਾ ਪਤੀ ਘਰ ਪਰਤ ਆਇਆ ਹੋਊਗਾ, ਮੈਂ ਕੱਲ ਉਹਨੂੰ ਵੀ ਨਾਲ ਲਿਆਉਂਗੀ। ਤਾਂ ਬਾਬਾ ਜੀ ਕਹਿੰਦੇ, ਬੱਚੀ ਯਾਦ ਰੱਖੀ ਕਿ ਹਮੇਸ਼ਾ ਅਡੋਲ ਰਹੀਂ, ਅੱਲਾ ਵੱਲੋਂ ਹੁਣ ਪ੍ਰਾਪਤ ਹੋਈਆਂ ਖੁਸ਼ੀਆਂ ਨੂੰ ਸਹੀ ਤਰ੍ਹਾਂ ਹੰਢਾਈ, ਕਿਹੋ ਜਿਹੇ ਵੀ ਹਾਲਾਤ ਆਉਣ ਤੂੰ ਅਡੋਲ ਰਹੀਂ। ਸਲੀਮਾ ਝੁਕੀ ਤੇ ਤੁਰ ਗਈ।
ਹੁਣ ਕਹਿੰਦੇ ਜਦੋਂ ਪਿੰਡ ਪੁੱਜੀ ਤਾਂ ਸੱਚਮੁੱਚ ਉਹਦਾ ਪਤੀ, ਉਹਦਾ ਖਾਵੰਦ ਤੇ ਹੋਰ ਆਲੇ ਦੁਆਲੇ ਦੇ ਲੋਕੀ ਕਹਿੰਦੇ ਵੀ ਘੇਰਾ ਪਾਈ ਉਹਦੇ ਪਤੀ ਨੂੰ ਭਾਂਤ ਭਾਂਤ ਦੀਆਂ ਗੱਲਾਂ ਕਰ ਰਹੇ ਸੀ। ਕਦੇ ਪਤੀ ਨੇ ਵੀ ਘੂਰ ਕੇ ਦੇਖਿਆ ਆਪਣੀ ਪਤਨੀ ਵੱਲ ਕੈੜੀ ਅੱਖ ਨਾਲ। ਕਹਿੰਦੇ ਸਲੀਮਾ ਨੇ ਅਦਬ ਚ ਆ ਕੇ ਸਵਾਗਤ ਕੀਤਾ ਆਪਣੇ ਪਤੀ ਦਾ, ਪਰ ਉਹਨੂੰ ਪਤਾ ਲੱਗ ਗਿਆ ਵੀ ਸ਼ਰੀਕਾਂ ਤੇ ਦੋਖੀਆਂ ਨੇ ਮੇਰੇ ਖਿਲਾਫ ਮੇਰੇ ਪਤੀ ਨੂੰ ਬਹੁਤ ਕੁਝ ਪੜ੍ਹਾ ਦਿੱਤਾ ਹੈ। ਧੀਰਜ ਤੇ ਸਹਿਣਸ਼ੀਲਤਾ ਦੇ ਦੌਰਾਨ ਕਹਿੰਦੇ ਪ੍ਰੇਮ ਸਹਿਤ ਉਹਨੇ ਭੋਜਨ ਤਿਆਰ ਕੀਤਾ ਤੇ ਆਪਣੇ ਪਤੀ ਨੂੰ ਛਕਣ ਲਈ ਕਿਹਾ। ਕਹਿੰਦੇ ਸਫ਼ਰ ਦੇ ਹਾਲਾਤ ਤੋਂ ਜਾਣੂ ਹੋਣ ਲਈ ਵੀ ਬੇਨਤੀ ਕੀਤੀ ਵੀ ਕਿੱਦਾਂ ਰਿਹਾ ਤੁਹਾਡਾ ਸਫ਼ਰ ਹੋਰ। ਪਰ ਕਹਿੰਦੇ ਉਹਦਾ ਪਤੀ ਤਾਂ ਸਿਖਾਇਆ ਹੋਇਆ ਸੀਗਾ ਲੋਕਾਂ ਦੁਆਰਾ ਪਹਿਲਾਂ ਹੀ। ਕਹਿੰਦੇ ਉਹ ਕੜਕ ਕੇ ਬੋਲਿਆ, ਮੈਨੂੰ ਪਤਾ ਲੱਗਿਆ ਵੀ ਤੂੰ ਮੇਰੀ ਸ਼ਰਮ ਗੈਰਤ ਮੇਰੇ ਪਿੱਛੇ ਮਿੱਟੀ 'ਚ ਮਿਲਾਤੀ। ਫਿਰ ਕਹਿੰਦੇ ਸਲੀਮਾ ਬੋਲੀ, ਹੇ ਪਤੀ ਦੇਵ, ਤੁਹਾਡੀ ਇੱਜ਼ਤ ਮੈਂ ਮਿੱਟੀ 'ਚ ਮਿਲਾਤੀ? ਕਹਿੰਦੀ ਬਲਕਿ ਮੇਰੀ ਘਾਲਣਾ ਤੇ ਸਿਦਕ ਦਾ ਹੀ ਨਤੀਜਾ ਹੈ ਵੀ ਤੁਸੀਂ ਸਹੀ ਸਲਾਮਤ ਘਰੇ ਪਹੁੰਚ ਗਏ ਹੋ, ਨਹੀਂ ਤਾਂ ਕਹਿੰਦੇ ਤੁਸੀਂ ਮਿਸਰ ਦੀ ਅਦਾਲਤ ਦੇ ਚੋਂ ਕਤਲ ਦੇ ਬਦਲੇ ਕਤਲ ਹੋ ਜਾਂਦੇ। ਤਾਂ ਹੁਣ ਜਦੋਂ ਇਹ ਗੱਲ ਸੁਣੀ ਤਾਂ ਉਹਦਾ ਪਤੀ ਤਾਂ ਹੈਰਾਨ ਹੋ ਗਿਆ ਇੱਕਦਮ ਕਿ ਆਹ ਕੀ ਹੋ ਗਿਆ। ਤਾਂ ਕਹਿੰਦਾ, ਸਲੀਮਾ, ਮਿਸਰ ਦੀ ਗੱਲ ਦਾ ਤੈਨੂੰ ਕਿਵੇਂ ਪਤਾ ਲੱਗਿਆ? ਮੈਂ ਤਾਂ ਕੋਈ ਖਬਰ ਘਰੇ ਨਹੀਂ ਭੇਜੀ ਕਿ ਖਾਮਖਾ ਫਿਕਰ ਪੈ ਜਾਊਗਾ ਤੁਹਾਨੂੰ ਸਾਰਿਆਂ ਨੂੰ। ਤਾਂ ਸਲੀਮਾ ਕਹਿੰਦੀ, ਮੈਨੂੰ ਪਤਾ ਹੈ ਵੀ ਤੁਸੀਂ ਮਿਸਰ ਤੋਂ ਘਰੇ ਆਏ ਸੀ ਤੇ ਧਰਤੀ ਚੋਂ ਸੋਨੇ ਦੀਆਂ ਪੰਜ ਸੌ ਮੋਹਰਾਂ ਵੀ ਕੱਢ ਕੇ ਲਗਾਏ ਸੀ, ਜੋ ਤੁਸੀਂ ਜਾ ਕੇ ਮਾਜਿਦ ਨੂੰ ਦਿੱਤੀਆਂ ਸੀ। ਤਾਂ ਉਹਦਾ ਪਤੀ ਕਹਿੰਦਾ ਕਹਿੰਦਾ ਉਦੋਂ ਵੀ ਮੈਂ ਆਪਣੀ ਕੈਦ, ਜ਼ਮਾਨਤ ਜਾਂ ਕੋਈ ਹੋਰ ਜ਼ਿਕਰ ਤੇਰੇ ਨਾਲ ਨਹੀਂ ਕੀਤਾ। ਮੈਂ ਤਾਂ ਚੁੱਪ ਚਪੀਤੇ ਆਇਆ ਸੀ ਤੇ ਮੁੜ ਗਿਆ ਸੀ। ਸਲੀਮਾ, ਸੱਚੀ ਸੱਚੀ ਦੱਸ, ਮੇਰੀ ਮਿਸਰ ਵਾਲੀ ਕਹਾਣੀ ਦਾ ਤੈਨੂੰ ਕਿਵੇਂ ਪਤਾ ਲੱਗਾ? ਇਹ ਤਾਂ ਬੜੀ ਗੁਪਤ ਗੱਲ ਹੈ ਜਿਹੜੀ ਮੈਂ ਦੱਸੀ ਨਹੀਂ ਕਿਸੇ ਨੂੰ। ਤਾਂ ਸਲੀਮਾ ਕਹਿੰਦੀ, ਪਤੀ ਦੇਵ, ਪਹਿਲਾਂ ਤੁਸੀਂ ਖਾਣਾ ਖਾਓ, ਫਿਰ ਸਾਰਾ ਕੁਝ ਦੱਸੂਗੀ। ਤਾਂ ਉਹਦਾ ਪਤੀ ਬੋਲਿਆ, ਪਿਆਰੀ ਸਲੀਮਾ, ਤੇਰੀ ਇਸ ਵਾਕਫੀ ਭਰੀ ਗੱਲ ਨੇ ਮੈਨੂੰ ਹੈਰਾਨ ਕਰਤਾ। ਮੈਂ ਖਾਣਾ ਖਾਨਾ, ਪਰ ਮੇਰੇ ਕੋਲ ਬੈਠ ਤੇ ਮੈਨੂੰ ਸਮਝਾ ਤਾਂ ਸਹੀ ਕਿ ਵੀ ਤੈਨੂੰ ਕੌਣ ਦੱਸ ਕੇ ਗਿਆ, ਤੈਨੂੰ ਕਿਵੇਂ ਪਤਾ ਲੱਗਿਆ? ਤਾਂ ਸਲੀਮਾ ਕਹਿੰਦੀ, ਮਾਲਕ, ਪਹਿਲਾਂ ਤੁਸੀਂ ਦੱਸੋ, ਤੁਹਾਨੂੰ ਮਿਸਰ ਦੀ ਕਚਹਿਰੀ 'ਚ ਪੇਸ਼ ਹੋਣ ਦੀ ਲੋੜ ਕਿਉਂ ਪਈ? ਇਹ ਸਭ ਕਿਵੇਂ ਹੋਇਆ? ਤਾਂ ਉਹਦਾ ਪਤੀ ਕਹਿੰਦਾ, ਕੀ ਪੁੱਛਦੀ ਐ? ਕਹਿੰਦਾ, ਖੁਦਾਵੰਦ ਵੱਲੋਂ ਅਚਾਨਕ ਹੀ ਮੁਸੀਬਤ ਆ ਪਈ।
ਤਾਂ ਸਲੀਮਾ ਹੱਸ ਕੇ ਬੋਲੀ ਤੇ ਨਾਲ ਹੀ ਉਹਦਾ ਪਤੀ ਕਹਿੰਦਾ ਕਹਿੰਦਾ ਉਸ ਦੇ ਦਰਬਾਰ ਚੋਂ, ਉਸ ਖੁਦਾ ਦੇ ਦਰਬਾਰ ਚੋਂ ਮੇਰੀ ਜ਼ਮਾਨਤ ਇੱਕ ਨੇਕ ਦਿਲ ਬੰਦੇ ਨੇ ਦਿੱਤੀ। ਕਹਿੰਦਾ ਜੇ ਨਾ ਉਹ ਨਾ ਹੁੰਦਾ ਤਾਂ ਮੈਂ ਇਹ ਮਾਲ ਲਸ਼ਕਰ ਲੈ ਕੇ ਅੱਜ ਤੇਰੇ ਕੋਲ ਪੁੱਜ ਨਹੀਂ ਸੀ ਸਕਦਾ। ਤਾਂ ਸਲੀਮਾ ਹੱਸ ਪਈ ਸੁਣ ਕੇ, ਕਹਿੰਦੀ ਉਹ ਜ਼ਮਾਨਤੀ ਕੌਣ ਸੀ ਤੇ ਕੀ ਗੁਜ਼ਰੀ ਤੁਹਾਡੇ ਨਾਲ? ਤਾਂ ਉਹ ਦੱਸਦਾ ਹੈ, ਕਹਿੰਦਾ ਅੰਮ੍ਰਿਤ ਵੇਲਾ ਸੀਗਾ, ਮਿਸਰ ਸ਼ਹਿਰ ਤੋਂ ਬਾਹਰ ਸਵੇਰ ਦੀ ਨਮਾਜ਼ ਪੜ੍ਹ ਕੇ ਦੁਆਏ ਖੈਰ ਮੰਗ ਕੇ ਕਹਿੰਦਾ ਮੈਂ ਕਾਫਲੇ ਨਾਲ ਕੂਚ ਕੀਤਾ। ਤਾਂ ਕਹਿੰਦਾ ਮਿਸਰ ਸ਼ਹਿਰ ਦੇ ਬਾਹਰ ਦੀ ਬਾਹੀ ਚੋਂ ਲੰਘਦੇ ਹੋਏ ਇੱਕ ਬਾਗ ਕੋਲੋਂ ਲੰਘੇ ਅਸੀਂ। ਤਾਂ ਉੱਥੇ ਕਹਿੰਦੇ ਬਾਗੜੇ, ਬਾਗੜੇ ਉਹਨਾਂ ਉਹਦੇ ਊਠ ਦਾ ਨਾਮ ਸੀਗਾ। ਕਹਿੰਦੇ ਉਹਨੇ ਇੱਕ ਸੇਬਾਂ ਦੇ ਬੂਟੇ ਨੂੰ ਮੂੰਹ ਪਾ ਲਿਆ ਤੇ ਟਾਹਣੀਆਂ ਤੋੜ ਕੇ ਖਾ ਗਿਆ। ਹੁਣ ਜਿਹੜਾ ਬਾਗ ਦਾ ਮਾਲਕ ਸੀਗਾ, ਜੋ ਬਿਰਧ ਸੀਗਾ, ਕਹਿੰਦੇ ਦੌੜ ਕੇ ਬਾਹਰ ਨਿਕਲਿਆ ਤੇ ਗੁੱਸੇ 'ਚ ਲਾਲ ਪੀਲਾ ਹੋ ਕੇ ਜ਼ੋਰ ਨਾਲ ਕਹਿੰਦੇ ਪੱਥਰ ਮਾਰਿਆ ਊਠ ਦੇ, ਜਿਹੜਾ ਊਠ ਦੀ ਪੁੜਪੁੜੀ 'ਚ ਵੱਜਿਆ ਤੇ ਨਾਲ ਹੀ ਉਸ ਊਠ ਦੇ ਪ੍ਰਾਣ ਨਿਕਲ ਗਏ, ਉਹ ਮਰ ਗਿਆ। ਹੁਣ ਉਹ ਕਹਿੰਦਾ ਸਲੀਮਾ ਤੈਨੂੰ ਤਾਂ ਪਤਾ ਹੀ ਹੈ, ਇਹ ਊਠ ਜੋ ਘੱਟ ਤੋਂ ਘੱਟ ਪੰਜਾਹ ਊਠਾਂ ਦਾ ਪਿਓ ਸੀ ਤੇ ਬੜਾ ਪੁਰਾਣਾ ਊਠ ਸੀ, ਮੈਥੋਂ ਕਹਿੰਦਾ ਉਹਦੀ ਮੌਤ ਜਰੀ ਨਹੀਂ ਗਈ। ਉਦੋਂ ਹੀ ਕਹਿੰਦਾ ਪੱਥਰ ਚੱਕ ਕੇ ਮੈਂ ਉਸ ਬੁੜੇ ਦੇ ਸਿਰ 'ਚ ਮਾਰਿਆ, ਕਹਿੰਦੇ ਨਾਲ ਹੀ ਉਹ ਬੁੜਾ ਵੀ ਕਹਿੰਦੇ ਮਰ ਗਿਆ, ਉਹ ਉਹਦੇ ਸਿਰ 'ਚ ਲੱਗਿਆ। ਹੁਣ ਕਹਿੰਦੇ ਉਹਦੇ ਮਰਨ ਦੀ ਦੇਰ ਸੀ, ਮੈਂ ਆਪਣੇ ਕਾਫਲੇ ਨੂੰ ਕਹਿੰਦੇ ਬੜੀ ਤੇਜ਼ੀ ਨਾਲ ਭਜਾਇਆ, ਪਰ ਫਿਰ ਵੀ ਥੋੜ੍ਹੀ ਵਿੱਥ ਤੇ ਬੁੜੇ ਦੇ ਪੋਤਿਆਂ ਨੇ ਆ ਕੇ ਮੈਨੂੰ ਘੇਰ ਲਿਆ। ਕਹਿੰਦੇ ਫੜ ਕੇ ਅਮੀਰੇ ਮਿਸਰ ਦੀ ਕਚਹਿਰੀ 'ਚ ਪੇਸ਼ ਕਰਤਾ। ਹੁਣ ਜਿੱਥੇ ਖੂਨ ਦਾ ਬਦਲਾ ਖੂਨ ਦਾ ਦਾਅਵਾ ਉਹਨਾਂ ਨੇ ਕਰਤਾ। ਤਾਂ ਪਤੀ ਕਹਿੰਦਾ ਉਹਦਾ, ਕਹਿੰਦਾ ਸਲੀਮਾ ਇਸ ਵੇਲੇ ਕੋਈ ਪੀਰ ਫਕੀਰ ਵਲੀ ਔਲੀਆ ਪੈਗੰਬਰ ਐਸਾ ਨਹੀਂ ਹੋਊਗਾ ਜਿਹਨੂੰ ਮੈਂ ਚੇਤੇ ਨਾ ਕੀਤਾ ਹੋਵੇ। ਕਹਿੰਦੇ ਬਾਦਸ਼ਾਹ ਨੇ ਮੁਦਈਆਂ ਤੋਂ ਕਹਾਣੀ ਸੁਣ ਕੇ ਲਾਲ ਪੀਲਾ ਹੋ ਕੇ ਮੇਰੇ ਵੱਲ ਵੇਖ ਕੇ ਹੁਕਮ ਕੀਤਾ ਵੀ ਤੂੰ ਸੁਣ ਲਿਆ ਮਜਮੂਨ? ਕਹਿੰਦਾ ਮੈਂ ਸਿਰ ਨੀਵਾਂ ਕਰਕੇ ਕਿਹਾ, ਹਾਂ ਬਾਦਸ਼ਾਹ ਸਲਾਮਤ, ਸੁਣ ਲਿਆ, ਪਰ ਇਹਨਾਂ ਦੇ ਦਾਦੇ ਨੇ ਮੇਰਾ ਖੂਬਸੂਰਤ ਊਠ ਪੱਥਰ ਮਾਰ-ਮਾਰ ਕੇ ਮਾਰ ਦਿੱਤਾ ਸੀ ਤੇ ਆਪਣੇ ਪਿਆਰੇ ਊਠ ਦੀ ਮੌਤ ਨੂੰ ਮੈਂ ਬਰਦਾਸ਼ਤ ਨਹੀਂ ਕਰ ਸਕਿਆ, ਇਸ ਲਈ ਉਹੀ ਪੱਥਰ ਚੱਕ ਕੇ ਮੈਂ ਬਾਬੇ ਦੇ ਮਾਰਿਆ। ਬਾ- ਬਾਦਸ਼ਾਹ ਸਲਾਮਤ, ਇੱਕ ਪਾਸੇ ਊਠ ਤੜਫ ਤੜਫ ਕੇ ਮਰ ਗਿਆ ਸੀ, ਦੂਜੇ ਪਾਸੇ ਬੁੜਾ ਵੀ ਮਰ ਗਿਆ। ਕਹਿੰਦਾ ਮੇਰਾ ਊਠ ਵੀ ਤਾਂ ਬਹੁਤ ਕੀਮਤੀ ਸੀ। ਤਾਂ ਬਾਦਸ਼ਾਹ ਕਹਿੰਦਾ ਤੈਨੂੰ ਸ਼ਰਈ ਅਹਿਕਾਮ ਦਾ ਪਤਾ ਨਹੀਂ? ਜੇ ਤੇਰਾ ਊਠ ਮਾਰ ਦਿੱਤਾ ਗਿਆ ਸੀ ਤਾਂ ਤੂੰ ਅਦਾਲਤ 'ਚ ਆ ਕੇ ਊਠ ਦੀ ਕੀਮਤ ਦਾ ਦਾਅਵਾ ਕਰਦਾ, ਜੋ ਕਿ ਤੈਨੂੰ ਦਵਾਈ ਜਾ ਸਕਦੀ ਸੀ। ਹੁਣ ਤਾਂ ਕਹਿੰਦੇ ਕਤਲ ਦੇ ਬਦਲੇ ਕਤਲ ਹੀ ਹੋਣਾ ਪਊਗਾ, ਜੇ ਕੋਈ ਉਜ਼ਰ ਹੈ ਤਾਂ ਕਰ ਸਕਦਾ ਹੈ।
ਉਹ ਕਹਿੰਦਾ, ਸਲੀਮਾ, ਉਸ ਅਣਹਾਈ ਬਿਪਤਾ ਸਮੇਂ ਮੈਨੂੰ ਹੋਰ ਤਾਂ ਕੁਛ ਨਹੀਂ ਸੁੱਝਿਆ। ਕਹਿੰਦਾ, ਮੈਂ ਕੇਵਲ ਇੱਕ ਅਰਜ਼ ਕੀਤੀ ਵੀ ਹੇ ਬਾਦਸ਼ਾਹ ਸਲਾਮਤ, ਮੈਨੂੰ ਇਸਲਾਮੀ ਕਾਨੂੰਨ ਅੱਗੇ ਕੋਈ ਉਜ਼ਰ ਨਹੀਂ, ਹੁਕਮ ਸ਼ਰਈ ਨੂੰ ਮੇਰੀ ਸਲਾਮ ਹੈ, ਪਰ ਜੇ ਤਿੰਨ ਦਿਨਾਂ ਦੀ ਮੌਲਤ ਮੈਨੂੰ ਬਖਸ਼ ਦੋ ਤਾਂ ਮੇਰੇ ਜਿੰਮੇ ਯਤੀਮ ਬੱਚਿਆਂ ਦੀ ਅਮਾਨਤ ਹੈ, ਜਿਸ ਦਾ ਮੇਰੇ ਬਿਨਾਂ ਹੋਰ ਕਿਸੇ ਨੂੰ ਪਤਾ ਨਹੀਂ, ਉਹਨਾਂ ਦੇ ਹਵਾਲੇ ਕਰਕੇ ਠੀਕ ਤੀਜੇ ਦਿਨ ਨੂੰ ਮੈਂ ਹਾਜ਼ਰ ਹੋ ਜਾਊਂਗਾ। ਮੈਨੂੰ ਦੀਨ ਦੇ ਹੁਕਮ ਦੀ ਕੋਈ ਉਜ਼ਰ ਨਹੀਂ। ਹੁਣ ਇਹ ਸੁਣ ਕੇ ਕਹਿੰਦੇ ਬਾਦਸ਼ਾਹ ਕਹਿੰਦਾ, ਤਿੰਨ ਦਿਨਾਂ ਦੀ ਜ਼ਮਾਨਤ ਦੇ ਕੇ ਬੇਸ਼ੱਕ ਤੂੰ ਜਾ ਸਕਦਾ। ਇਸ ਵਕਤ ਕਹਿੰਦੇ ਦਰਬਾਰ ਖਚਾ ਖਚ ਭਰਿਆ ਹੋਇਆ ਸੀ। ਬਾਦਸ਼ਾਹ ਦਾ ਹੁਕਮ ਸੁਣ ਕੇ ਸਾਰੇ ਮੇਰੇ ਵੱਲ ਦੇਖਣ ਲੱਗੇ ਕਿ ਬਾਦਸ਼ਾਹ ਨੇ ਫੇਰ ਆਖਿਆ, ਕਿਉਂ ਭਾਈ, ਇਸ ਸਭਾ 'ਚ ਤੇਰਾ ਕੋਈ ਵਾਕਫ ਹੈਗਾ ਜਿਹੜਾ ਤੇਰੀ ਜ਼ਮਾਨਤ ਦੇ ਸਕੇ? ਤਾਂ ਕਹਿੰਦਾ, ਮੈਂ ਬੜੇ ਗੌਰ ਨਾਲ ਸਾਰੀ ਸਭਾ ਵੱਲ ਦੇਖਿਆ, ਇਸ ਪਰਦੇਸ 'ਚ ਬਿਪਤਾ 'ਚ ਮੇਰਾ ਕੌਣ ਵਾਕਫ ਹੋ ਸਕਦਾ ਸੀ? ਹੈਰਾਨੀ ਨਾਲ ਇੱਧਰ ਉੱਧਰ ਦੇਖਦੇ ਇੱਕ ਨੁੱਕਰੇ ਸਫੇਦ ਕੱਪੜਿਆਂ ਵਾਲਾ, ਸੋਹਣੇ ਚਮਕਦੇ ਚਿਹਰੇ ਵਾਲਾ ਇੱਕ ਪੁਰਸ਼ ਬੈਠਾ ਮੈਂ ਦੇਖਿਆ, ਜੋ ਮੇਰੇ ਵੱਲ ਬੜੀ ਗੌਰ ਨਾਲ ਦੇਖ ਰਿਹਾ ਸੀ, ਮਾਣੋ ਜਿਵੇਂ ਮੈਨੂੰ ਐਂ ਕਹਿ ਰਿਹਾ ਹੋਵੇ ਵੀ ਮੈਨੂੰ ਆਪਣੀ ਚੋਣ 'ਚ ਚੁਣ ਲਾ। ਕਹਿੰਦੇ ਬਸ ਸਲੀਮਾ, ਖੁਦਾ ਤੇ ਤਵੱਕਲ ਕਰਕੇ ਉਹਦੇ ਵੱਲ ਦੋਵੇਂ ਬਾਹਾਂ ਕਰਕੇ ਬਾਦਸ਼ਾਹ ਨੂੰ ਕਹਿਤਾ, ਇਹ ਨੇਕ ਮਰਦ ਮੇਰੀ ਜ਼ਮਾਨਤ ਦੇਊਗਾ। ਕਹਿੰਦੇ ਬਾਦਸ਼ਾਹ ਨੇ ਉਹਦੇ ਵੱਲ ਮੁਖਾਤਬ ਹੋ ਕੇ ਪੁੱਛਿਆ, क्या तुम इस कातिल की ਜ਼ਮਾਨਤ ਦੋਗੇ? ਤਾਂ ਸਲੀਮਾ ਦਾ ਪਤੀ ਕਹਿੰਦਾ, ਹੇ ਬੀਵੀ, ਉਸ ਨੇਕ ਪੁਰਸ਼ ਨੇ ਇਨਕਾਰ ਨਹੀਂ ਕੀਤਾ, ਬਲਕਿ ਉੱਠ ਕੇ ਉਹਨੇ ਤਾਈਦ ਕਰ ਦਿੱਤੀ ਕਿ ਮੈਂ ਇਹਦਾ ਜ਼ਿੰਮੇਦਾਰ ਹਾਂ। ਆਪਣੇ ਵਾਅਦੇ ਮੁਤਾਬਕ ਠੀਕ ਤੀਜੇ ਦਿਨ ਨਾ ਹਾਜ਼ਰ ਹੋਇਆ ਤਾਂ ਇਹਦੀ ਥਾਂ ਮੈਨੂੰ ਕਤਲ ਕਰਕੇ ਮੁਦਈਆਂ ਨੂੰ ਕਤਲ ਦਾ ਬਦਲਾ ਦਿੱਤਾ ਜਾਵੇ। ਹੁਣ ਕਹਿੰਦੇ ਇਸ ਵਾਕਿਆ ਤੋਂ ਬਾਅਦ ਮੈਂ ਆਪਣੀ ਤੇਜ਼ ਊਠਣੀ ਤੇ ਸਵਾਰ ਹੋ ਕੇ ਘਰ ਪੁੱਜ ਕੇ ਯਤੀਮਾਂ ਦੀ ਅਮਾਨਤ ਹਵਾਲੇ ਕਰ ਗਿਆ ਸੀ। ਸਲੀਮਾ, ਇਹ ਵਾਕਿਆ ਜੇ ਉਦੋਂ ਮੈਂ ਤੈਨੂੰ ਦੱਸ ਦਿੰਦਾ ਤਾਂ ਸ਼ਾਇਦ ਤੂੰ ਮੈਨੂੰ ਵਾਪਸ ਨਾ ਜਾਣ ਦਿੰਦੀ। ਜਦ ਤੱਕ ਮੈਂ ਇਸ ਕੁਝ ਕਰਕੇ ਮੁੜ ਵਾਅਦੇ ਮੁਤਾਬਕ ਮਿਸਰ ਨਹੀਂ ਪੁੱਜਾ, ਉਸ ਨੇਕ ਮਰਦ ਦੀ ਪਾਕ ਸੂਰਤ ਮੇਰੀ ਅੱਖ ਤੋਂ ਓਹਲੇ ਨਹੀਂ ਹੋਈ। ਉਹਦੀ ਪਾਕ ਸੂਰਤ ਦੀ ਕੋਸ਼ਿਸ਼ ਨੇ ਹੀ ਮੈਨੂੰ ਵੇਲੇ ਸਿਰ ਕਚਹਿਰੀ ਜਾ ਪਹੁੰਚਾਇਆ ਤੇ ਮੈਂ ਵੀ ਪ੍ਰਣ ਕਰ ਲਿਆ ਸੀ ਕਿ ਐਸੇ ਨੇਕ ਆਦਮੀ ਦੀ ਜਾਨ ਜੋਖਮ 'ਚ ਕਦੇ ਨਹੀਂ ਪੈਣ ਦਊਂਗਾ। ਕਹਿੰਦਾ ਖੁਦਾ ਦੀ ਮਿਹਰਬਾਨੀ ਨੇ ਮੈਨੂੰ ਠੀਕ ਉਸ ਵਕਤ ਪਹੁੰਚਾ ਦਿੱਤਾ ਸੀ ਜਦੋਂ ਕਚਹਿਰੀ ਖਚਾ-ਖਚ ਭਰੀ ਹੋਈ ਸੀ। ਮੁਦਈਆਂ ਨੇ ਬਾਦਸ਼ਾਹ ਨੂੰ ਆਖ ਦਿੱਤਾ ਸੀ ਕਿ ਉਹ ਸ਼ਖਸ ਕਤਈ ਵਾਪਸ ਨਹੀਂ ਪੁੱਜੂਗਾ, ਵਕਤ ਗੁਜ਼ਰ ਚੁੱਕਿਆ ਹੈ, ਬਲਕਿ ਹਿਸਾਬ ਅਨੁਸਾਰ ਤਿੰਨਾਂ ਦਿਨਾਂ ਤੋਂ ਇਹ ਘੜੀ ਉੱਪਰ ਵੱਲ ਜਾ ਰਹੀ ਹੈ। ਸਾਨੂੰ ਵਿਅਕਤੀ ਦੇ ਖੂਨ ਦਾ ਬਦਲਾ ਜ਼ਾਮਨ ਤੋਂ ਦਵਾਇਆ ਜਾਵੇ।
ਕਹਿੰਦੇ ਇੱਧਰ ਉਹ ਨੇਕ ਮਰਦ ਬਾਦਸ਼ਾਹ ਦੇ ਸਾਹਮਣੇ ਆਪਣੀ ਛਾਤੀ ਠਕੋਰ ਕੇ ਕਹਿ ਰਿਹਾ ਸੀ ਕਿ ਮੈਂ ਹਾਜ਼ਰ ਹਾਂ, ਇਹਨਾਂ ਨੂੰ ਜ਼ਰੂਰ ਬਦਲਾ ਦਿਵਾਇਆ ਜਾਵੇ। ਇਹ ਇੱਕ ਅਚਰਜ ਦ੍ਰਿਸ਼ ਸੀ। ਕਚਹਿਰੀ ਦੇ ਤਮਾਸ਼ਾਈ ਲੋਕ ਨੇਕ ਮਰਦ ਦੀ ਨੇਕੀ ਤੇ ਦਲੇਰੀ ਨੂੰ ਵੇਖ-ਵੇਖ ਉਂਗਲਾਂ ਦੰਦਾਂ 'ਚ ਲਈ ਖੜੇ ਸੀ। ਕਹਿੰਦੇ ਫਿਰ ਅਚਾਨਕ ਮੈਂ ਆਪਣੀ ਊਠਣੀ ਤੋਂ ਉਤਰ ਕੇ ਪਰੇ ਦਰਬਾਰ 'ਚ ਅਸਲਾਮ ਵਾਲੇਕਮ ਚਾ ਬੁਲਾਈ। ਵੇਲੇ ਸਿਰ ਪੁੱਜ ਜਾਣ ਕਰਕੇ ਬਾਦਸ਼ਾਹ ਨੇ ਮੈਨੂੰ ਆਫਰੀਨ ਬੁਲਾਈ ਤੇ ਹਾਜ਼ਰੀਨ ਵੀ ਸ਼ਾਬਾਸ਼ ਸ਼ਾਬਾਸ਼ ਕਹਿ ਉੱਠੀ। ਕਹਿੰਦਾ ਸਲੀਮਾ, ਖੁਦਾ ਜਾਣੇ ਬਾਦਸ਼ਾਹ ਦੇ ਦਿਲ ਤੇ ਕੀ ਅਸਰ ਹੋਇਆ। ਕੁਝ ਸੋਚ ਵਿਚਾਰ ਤੇ ਚੁੱਪ ਤੋਂ ਉਪਰੰਤ ਬਜਾਏ ਕਤਲ ਦੇ ਮੈਨੂੰ ਹੁਕਮ ਸੁਣਾਇਆ ਗਿਆ ਕਿ ਤੇਰੀ ਨੇਕ ਨਿਯਤੀ ਤੇ ਤੇਰੇ ਜ਼ਾਮਨੇ ਦੀ ਨੇਕੀ ਇਸਲਾਮ ਦੀ ਦਰਗਾਹ 'ਚੋਂ ਤੈਨੂੰ ਬਰੀ ਕਰਦੀ ਏ। ਤਾਂ ਸਲੀਮਾ ਕਹਿੰਦੀ, ਮਾਲਕ ਜੀ, ਜਿਸ ਨੇਕ ਸੂਰਤ ਨੇ ਤੁਹਾਡੀ ਜ਼ਮਾਨਤ ਦਿੱਤੀ ਸੀ, ਉਸ ਸ਼ਕਲ ਤੋਂ ਤਾਂ ਤੁਸੀਂ ਜਾਣੂ ਹੀ ਹੋਵੋਗੇ। ਤਾਂ ਉਹਦਾ ਪਤੀ ਕਹਿੰਦਾ, ਹਾਂ ਜ਼ਰੂਰ ਜਾਣੂ ਹਾਂ, ਪਰ ਉਹਦਾ ਮਿਲਣਾ ਬਹੁਤ ਮੁਸ਼ਕਲ ਆ। ਮਿਸਰ ਦੀ ਅਦਾਲਤ ਤੋਂ ਬਰੀ ਹੋਣ ਤੋਂ ਬਾਅਦ ਬਹੁਤ ਲੱਭਿਆ, ਪਰ ਮੈਨੂੰ ਕਿਤੇ ਨਹੀਂ ਲੱਭਿਆ। ਬਥੇਰੇ ਲੋਕਾਂ ਤੋਂ ਵੀ ਪੁੱਛਿਆ, ਸਭ ਨੇ ਕਿਹਾ ਵੀ ਉਹ ਬੰਦਾ ਦੋ ਵਾਰ ਹੀ ਅਸੀਂ ਦੇਖਿਆ ਹੈ, ਜਾਂ ਤੇਰੀ ਜ਼ਮਾਨਤ ਵੇਲੇ ਤੇ ਜਾਂ ਅੱਜ ਜ਼ਮਾਨਤ ਤਲਬੀ ਵੇਲੇ। ਇਸ ਤੋਂ ਵੱਧ ਉਹਦੀ ਪਛਾਣ ਕਿਸੇ ਨੇ ਨਹੀਂ ਦੱਸੀ। ਕਹਿੰਦਾ ਮੈਂ ਤਾਂ ਇਹੀ ਜਾਣਿਆ ਵੀ ਜਿਵੇਂ ਨਬੀ ਪਾਕ ਨੇ ਮੇਰੀ ਮਦਦ ਕੀਤੀ ਹੈ। ਤਾਂ ਇਹ ਸੁਣ ਕੇ ਕਹਿੰਦੇ ਸਲੀਮਾ ਚੁੱਪ ਮਗਨ ਹੋ ਕੇ ਅੰਦਰੋਂ ਅੰਦਰ ਖੁਸ਼ ਆਪਣੇ ਆਪ ਨੂੰ ਕਹਿ ਰਹੀ ਸੀ, ਬੋਲੀ ਕਿ ਸਾਰਾ ਕਿੱਸਾ ਵੇਰਵੇ ਸਹਿਤ ਅੱਜ ਸੁਣਿਆ, ਮੈਨੂੰ ਤਾਂ ਹਜ਼ੂਰ ਨੇ ਪਹਿਲਾਂ ਤੋਂ ਹੀ ਕਹਿ ਰੱਖਿਆ। ਇੱਕ ਦਿਨ ਸਾਫ਼ ਕਹਿ ਦਿੱਤਾ ਸੀ, ਪੁੱਤਰੀ ਤੇਰੇ ਮਾਲਕ ਨੂੰ ਸੂਲੀ ਦਾ ਹੁਕਮ ਸੀ, ਪਰ ਮਿਸਰ ਦੇ ਦਰਬਾਰ ਚੋਂ ਬਚਾ ਲਿਆ। ਹੁਣ ਇਸੇ ਧੁਨ ਚ ਕਹਿੰਦੀ ਸਲੀਮਾ ਸਤ ਕਰਤਾਰ ਸਤ ਕਰਤਾਰ ਕਹਿੰਦੀ ਹੋਈ ਉਹਦੇ ਨੇਤਰ ਕਹਿੰਦੇ ਮਸਤ ਹੋ ਗਏ ਤੇ ਪੀਂਘ ਹੁਲਾਰੇ ਚਲੀ ਗਈ। ਇਹ ਦੇਖ ਕੇ ਉਹਦਾ ਜਿਹੜਾ ਪਤੀ ਸੀ ਇੱਕਦਮ ਡਰ ਗਿਆ। ਕਹਿੰਦਾ, ਸਲੀਮਾ ਇਹ ਤੈਨੂੰ ਕੀ ਹੋ ਰਿਹਾ ਹੈ? ਤੇਰੀ ਅੱਖਾਂ ਕਿੱਦਾਂ ਦੀਆਂ ਹੋ ਗਈਆਂ, ਤੇਰਾ ਸਰੀਰ ਕਿੱਦਾਂ ਦਾ ਹੋ ਗਿਆ ਤੇ ਤੂੰ ਇਹ ਕੀ ਪੜ੍ਹ ਰਹੀ ਹੈ? ਤਾਂ ਸਲੀਮਾ ਮੁਸਕਰਾ ਕੇ ਬੋਲੀ, ਮਾਲਕ ਜੀਓ, ਠੀਕ ਸੂਰਤ ਦੀ ਪਛਾਣ ਕਰ ਲਓਗੇ ਨਾ? ਤਾਂ ਉਹਦਾ ਪਤੀ ਬੋਲਿਆ, ਸੂਰਤ? ਉਹ ਸੂਰਤ ਜਿਹਨੇ ਮੈਨੂੰ ਮੌਤ ਤੋਂ ਬਚਾਇਆ ਹੈ, ਉਹ ਹਰ ਵਕਤ ਮੇਰੇ ਸਾਹਮਣੇ ਹੈ।
ਮੈਂ ਕਦੇ ਨਹੀਂ ਭੁੱਲ ਸਕੂੰਗਾ। ਤਾਂ ਸਲੀਮਾ ਕਹਿੰਦੀ, ਤੁਸੀਂ ਭੋਜਨ ਤਾਂ ਛਕ ਹੀ ਲਿਆ, ਹੁਣ ਊਠਾਂ ਨੂੰ ਸੰਭਾਲ ਲਓ, ਨੌਕਰਾਂ ਦੀ ਦੇਖਭਾਲ ਕਰੋ ਨੌਕਰਾਂ ਦੀ, ਮੈਂ ਆਉਣੀ ਆ। ਤਾਂ ਉਹਦਾ ਪਤੀ ਕਹਿੰਦਾ, ਕਿੱਥੇ ਚੱਲੀ ਹੈ? ਕਹਿੰਦੀ, ਅੱਲਾ ਲੋਕਾਂ ਦੇ ਦੀਦਾਰਿਆਂ ਨੂੰ ਦੇਰ ਹੋ ਗਈ ਹੈ, ਮੈਂ ਹੁਣੇ ਆਈ। ਤਾਂ ਕਹਿੰਦੇ ਗੁੱਸਾ ਚੜ੍ਹ ਗਿਆ ਉਹਦੇ ਪਤੀ ਨੂੰ। ਕਹਿੰਦਾ, ਖਬਰਦਾਰ, ਤੂੰ ਹੁਣ ਨਹੀਂ ਜਾ ਸਕੇਂਗੀ, ਮੈਂ ਤੇਰੀਆਂ ਬਥੇਰੀਆਂ ਸੁਣ ਚੁੱਕਿਆ, ਸੱਚ ਦੱਸ ਉਹ ਫਕੀਰ ਕੌਣ ਹੈ? ਮੈਨੂੰ ਦੱਸਣ ਵਾਲਿਆਂ ਨੇ ਦੱਸਿਆ ਹੈ ਬਈ ਉਹ ਹਿੰਦੀ ਹੈ। ਤਾਂ ਸਲੀਮਾ ਕਹਿੰਦੀ, ਹਾਂਜੀ ਉਹ ਹਿੰਦੀ ਹੈ, ਮੈਂ ਚਾਹੁੰਦੀ ਹਾਂ ਤੁਸੀਂ ਵੀ ਚੱਲੋ ਤੇ ਉਹਨਾਂ ਦੇ ਦੀਦਾਰ ਕਰੋ। ਤਾਂ ਕਹਿੰਦੇ ਗੁੱਸਾ ਚੜ੍ਹ ਗਿਆ ਫਿਰ ਉਹਦੇ ਪਤੀ ਨੂੰ। ਕਹਿੰਦਾ, ਮੈਂ ਕਾਫਰਾਂ ਦੇ ਦੀਦਾਰ ਕਰਾਂ? ਹਰਗਿਜ਼ ਨਹੀਂ, ਮੇਰਾ ਭਰੋਸਾ ਖੁਦਾ ਤੇ ਉਹਦੇ ਨਬੀ ਪਾਕ ਤੋਂ ਬਿਨਾਂ ਹੋਰ ਕਿਸੇ ਤੇ ਨਹੀਂ ਬੈਠ ਸਕਦਾ। ਜਿਸ ਨਬੀ ਕਰੀਮ ਨੇ ਅੱਗੇ ਜਾ ਕੇ ਸਫਾਇਤ ਕਰਨੀ ਹੈ, ਮੇਰਾ ਪੂਰਾ ਭਰੋਸਾ ਹੈ ਕਿ ਮਿਸਰ 'ਚ ਵੀ ਉਹਨੇ ਹੀ ਮੇਰੀ ਬੌੜੀ ਕੀਤੀ ਹੈ। ਤਾਂ ਸਲੀਮਾ ਬੋਲੀ ਘਬਰਾ ਕੇ, ਤੁਹਾਡੀ ਜੇਬ 'ਚ ਕੋਈ ਜ਼ਹਿਰੀਲੀ ਚੀਜ਼ ਫਿਰ ਰਹੀ ਹੈ, ਦੇਖਣਾ, ਖਬਰਦਾਰ ਹੱਥ ਨਾ ਪਾਉਣਾ। ਤਾਂ ਉਹਦਾ ਪਤੀ ਬੋਲਿਆ, ਅੱਲੀਆ ਦੀ ਬੱਚੀ, ਤੈਨੂੰ ਗੈਬੋਂ ਖਬਰ ਆਈ ਹੈ ਕਿ ਮੇਰੀ ਜੇਬ 'ਚ ਕੀ ਹੈ? ਹੁਣ ਇਹ ਕਹਿ ਕੇ ਹੱਥ ਜੇਬ 'ਚ ਮਾਰਨ ਲੱਗਿਆ ਤਾਂ ਸੱਚਮੁੱਚ ਬਿੱਛੂ ਨੇ ਉਂਗਲ ਤੇ ਡੰਗ ਮਾਰਤਾ ਤੇ ਨਾਲ ਹੀ ਉਹਦੀਆਂ ਚੀਕਾਂ ਨਿਕਲ ਗਈਆਂ। ਤਾਂ ਸਲੀਮਾ ਫੌਰਨ ਦੌੜ ਕੇ ਮਾਲਕ ਦੀ ਜ਼ਹਿਰੀਲੀ ਉਂਗਲ ਫੜ ਕੇ ਮੂੰਹ 'ਚ ਪਾ ਕੇ ਜ਼ੋਰ ਨਾਲ ਉਹਨੇ ਚੂਸੀ ਤੇ ਸਾਰਾ ਜ਼ਹਿਰ ਪੀ ਗਈ। ਤਾਂ ਉਹਦਾ ਪਤੀ ਹੈਰਾਨ ਹੋ ਗਿਆ, ਸਲੀਮਾ ਤੂੰ ਤਾਂ ਮੰਤਰ ਜਾਣਦੀ ਹੈ, ਹੁਣ ਤਾਂ ਮੇਰੀ ਸਾਰੀ ਪੀੜ ਦੂਰ ਹੋ ਗਈ। ਤਾਂ ਉਹ ਕਹਿੰਦੀ, ਪਤੀ ਜੀਓ, ਮੈਂ ਕੋਈ ਜੰਤਰ ਮੰਤਰ ਨਹੀਂ ਜਾਣਦੀ, ਇਹ ਸਾਰੀ ਮਿਹਰ ਉਹਨਾਂ ਅੱਲਾ ਲੋਕਾਂ ਦੀ ਹੈ ਜਿਨ੍ਹਾਂ ਤੋਂ ਤੁਸੀਂ ਹੋੜ ਰਹੇ ਹੋ। ਤਾਂ ਉਹਨਾਂ ਦਾ ਪਤੀ ਕਹਿੰਦਾ, ਅੱਛਾ, ਉਹ ਇੰਨੀ ਕਰਨੀ ਵਾਲੇ ਨੇ ਕਿ ਉਹਨਾਂ ਦੇ ਮੇਲ ਮਿਲਾਪ ਨੇ ਤੈਨੂੰ ਵੀ ਕਰਾਮਾਤੀ ਸ਼ਕਤੀ ਦੇ ਦਿੱਤੀ। ਤਾਂ ਸਲੀਮਾ ਕਹਿੰਦੀ, ਨਹੀਂ, ਇਹ ਕਰਾਮਾਤ ਨਹੀਂ, ਇਹ ਮਿਹਰ ਹੈ। ਮੈਂ ਕੇਵਲ ਉਹਨਾਂ ਦਾ ਧਿਆਨ ਧਰ ਕੇ ਤੁਹਾਡੀ ਉਂਗਲ ਚੂਸਣ ਦਾ ਯਤਨ ਕੀਤਾ, ਜੋ ਹੈ ਸੋ ਉਹਨਾਂ ਦੀ ਮਿਹਰ ਹੈ। ਤਾਂ ਉਹਦਾ ਮਾਲਕ ਕਹਿੰਦਾ, ਸਲੀਮਾ, ਐਸੇ ਵਲੀ ਅਲੀ ਲੋਕਾਂ ਕੋਲ ਮੈਨੂੰ ਵੀ ਲੈ ਕੇ ਚੱਲ। ਵਾਹ ਵਾਹ, ਉਹ ਦ੍ਰਿਸ਼ਟੀ ਤੇ ਇੰਨੇ ਉੱਚੇ ਨੇ।
ਕਿ ਤੂੰ ਧਿਆਨ ਧਰਿਆ ਤੇ ਉਹਨਾਂ ਨੇ ਬੌੜੀ ਕੀਤੀ। ਕਹਿੰਦਾ, ਸਲੀਮਾ, ਚੱਲ ਪਹਿਲਾਂ ਉਹ ਸਾਈਂ ਲੋਕਾਂ ਨੂੰ ਮਿਲ ਕੇ ਆਈਏ, ਊਠਾਂ ਤੇ ਨੌਕਰਾਂ ਦੀ ਫੇਰ ਸੰਭਾਲ ਕਰਾਂਗੇ। ਹੁਣ ਕਹਿੰਦੇ ਦੋ ਪਹਿਰ ਟਲ ਚੁੱਕੀ ਸੀ, ਸੂਰਜ ਭਗਵਾਨ ਆਪਣੀ ਆਖਰੀ ਕਿਰਨਾਂ ਸੰਸਾਰੀ ਜੀਵਾਂ ਨੂੰ ਦੇ ਰਹੇ ਸੀ। ਸੰਸਾਰੀ ਜੀਵ ਵਾਹੋਦਾਈ ਘਰਾਂ ਨੂੰ ਪਰਤਣ ਦੀ ਫਿਕਰਾਂ 'ਚ ਸੀ, ਪਰ ਇਹ ਰੱਬੀ ਜੋੜੀ ਆਪਣੇ ਘਰੋਂ ਗੁੰਦੀ ਗੋਂਦ ਅਨੁਸਾਰ ਨਿਕਲ ਤੁਰੇ। ਸਲੀਮਾ ਧੰਨ ਭਾਗ ਜਾਣ ਆਪਣੇ ਪਤੀ ਦੇਵ ਨੂੰ ਨਾਲ ਲੈ ਕੇ ਕਰਤਾਰ ਕਰਤਾਰ ਕਰਦੀ ਕਰਤਾਰ ਚ ਲੀਨ ਹੋਈ ਬੁੱਕਲ 'ਚ ਕਿਸੇ ਗੁੱਝੀ ਸਦਰ ਨੂੰ ਲੈ ਕੇ ਤੁਰੀ ਜਾ ਰਹੀ ਹੈ। ਖੁਸ਼ ਹੈ, ਅੱਜ ਮੇਰੇ ਪਤੀ ਨੂੰ ਪ੍ਰਭੂ ਮਿਲਾਪ ਹੋਣਾ। ਕਹਿੰਦੇ ਜਦੋਂ ਸ਼ਹਿਰੋਂ ਬਾਹਰ ਕਬਰਸਤਾਨ ਦੇ ਖਜ਼ੂਰੀ ਜੰਗਲ ਚੋਂ ਲੰਘਦਿਆਂ ਪ੍ਰਭੂ ਦਰਸ਼ਨਾਂ 'ਚ ਪੰਜਾਹ ਕੁ ਕਦਮਾਂ ਦੀ ਵਿੱਥ ਰਹਿੰਦੀ ਸੀ ਕਿ ਸਲੀਮਾ ਸਲੀਮਾ ਕਹਿ ਕੇ ਉਹਦੇ ਪਤੀ ਨੇ ਆਪਣੀ ਬੀਵੀ ਨੂੰ ਆਵਾਜ਼ ਮਾਰੀ, ਤਾਂ ਸਲੀਮਾ ਮੁੜ ਕੇ ਕੀ ਦੇਖਦੀ ਹੈ ਵੀ ਮਾਲਕ ਪਤੀ ਹੈਰਾਨ ਹੋ ਬਾਹਾਂ ਖੜੀਆਂ ਕਰਕੇ ਕਹਿ ਰਿਹਾ ਹੈ, ਇਹ ਉਹੀ ਹੈ, ਉਹੀ ਹੈ ਜਿਹਨੇ ਮੇਰੀ ਮਿਸਰ ਦੇ ਸ਼ਾਹ ਅੱਗੇ ਜ਼ਾਮਨੀ ਦਿੱਤੀ ਸੀ। ਇਹ ਕਹਿੰਦਾ ਹੋਇਆ ਕਹਿੰਦੇ ਉਹ ਦੌੜ ਕੇ ਹਜ਼ੂਰ ਦੇ ਚਰਨਾਂ ਤੇ ਸਿਰ ਰੱਖ ਕੇ ਰੋਣ ਲੱਗ ਪਿਆ। ਸਲੀਮਾ ਵੀ ਕਹਿੰਦੇ ਸਿਰ ਚਰਨਾਂ ਤੇ ਰੱਖ ਕੇ ਚਰਨ ਛੋਹ ਲੈ ਕੇ ਬੈਠ ਗਈ। ਕਰੁਣਾ ਨਿਧਾਨ ਮਿਹਰਾਂ ਦੇ ਸਾਈਂ ਸਤਿਗੁਰ ਜੀ ਨੇ ਪ੍ਰੇਮੀ ਨੂੰ ਪਿਆਰ ਕੀਤਾ ਤੇ ਕਰਤਾਰ ਦੀ ਯਾਦਗਿਰੀ ਕਰਾਉਂਦਿਆਂ ਗੁਲਾਮ ਯਹਿਆ ਸਲੀਮਾ ਦੇ ਮਾਲਕ ਨੂੰ ਰੱਬ ਦੇ ਰਾਹ ਦੀਆਂ ਕੁਝ ਰਮਜ਼ਾਂ ਤੋਂ ਜਾਣੂ ਕਰਵਾਇਆ। ਹੁਣ ਸਫ਼ਰਨਾਮਾ ਜਿਹਦੇ ਕਰਤਾ ਜੀ ਲਿਖਦੇ ਨੇ ਕਿ ਇਸ ਰੱਬੀ ਜੋੜੀ ਨੇ ਫਖਰੇ ਮੌਜੂਦਾਤ ਦੀ ਚਰਨ ਛੋਹ ਪ੍ਰਾਪਤ ਕਰਦਿਆਂ ਬੇਅੰਤ ਸੇਵਾ ਕੀਤੀ। ਗੁਲਾਮ ਯਾਹਿਆ ਆਪਣੇ ਘਰੋਗੀ ਕਾਰੋਬਾਰ ਤੋਂ ਵਿਹਲਾ ਹੋ ਕੇ ਹਮੇਸ਼ਾ ਸਤਸੰਗ 'ਚ ਆ ਜੁੜਦਾ ਸੀ। ਇਸ ਅਮੀਰ ਪ੍ਰੇਮੀ ਨੂੰ ਵੇਖ ਕੇ ਕੂਫੇ ਦੀ ਜਨਤਾ ਦਾ ਬਹੁਤ ਸਾਰਾ ਰੁਝਾਨ ਬਾਬੇ ਦੇ ਚਰਨਾਂ ਵੱਲ ਵੱਧ ਗਿਆ। ਸ਼ਰਈ ਲੋਕਾਂ ਦੀ ਜੁੰਡਲੀ ਵੀ ਜ਼ੋਰਾਂ 'ਚ ਸੀ, ਜੋ ਹਮੇਸ਼ਾ ਸ਼ਰਈ ਕੂਕਾਂ ਕੂਕਦੇ ਰਹਿਮਤ ਤੋਂ ਸੱਖਣੇ ਪਰੇ ਪਰੇ ਜਾ ਰਹੇ ਸੀ। ਇੱਕ ਦਿਨ ਕਹਿੰਦੇ ਇਸ ਜਨ ਵਿਆਕੁਲ ਰੂਪ 'ਚ ਸ਼ਹਿਰ ਆਏ ਤੇ ਬਾਬਾ ਜੀ ਦੇ ਚਰਨਾਂ 'ਚ ਉਹਨਾਂ ਨੇ ਬੇਨਤੀ ਕੀਤੀ, ਯਾ ਹਜ਼ਰਤ, ਇਜਾਜ਼ਤ ਬਖਸ਼ੋ, ਅਸੀਂ ਇੱਥੋਂ ਦੇ ਵੱਡੇ ਕਾਜ਼ੀ ਦੇ ਖਿਲਾਫ ਜਹਾਦ ਕਰਨਾ ਚਾਹੁੰਦੇ ਹਾਂ ਤੇ ਇਸ ਅਕਲ ਦੇ ਅੰਨ੍ਹੇ ਨੂੰ ਇੱਕ ਦਿਨ 'ਚ ਸਮੇਤ ਇਹਦੇ ਸਾਥੀਆਂ ਦੇ ਕਾਫੂਰ ਦਿਆਂਗੇ। ਯਾ ਵਲੀ ਅੱਲਾਹ, ਤੇਰੀ ਆਗਿਆ ਦੀ ਦੇਰ ਹੈ।
ਤਾਂ ਸਾਧ ਸੰਗਤ ਜੀ, ਇੱਥੇ ਹੀ ਅੱਜ ਐਂਡ ਕਰਦੇ ਹਾਂ। ਦਿਲ ਤਾਂ ਨਹੀਂ ਕਰ ਰਿਹਾ, ਬਹੁਤ ਹੀ ਆਨੰਦ ਆ ਰਿਹਾ ਸੀ ਪੜ੍ਹਨ ਦੇ ਵਿੱਚ। ਉਮੀਦ ਕਰਦੀ ਹਾਂ ਤੁਹਾਨੂੰ ਵੀ ਆ ਰਿਹਾ ਹੋਊਗਾ। ਜਲਦੀ ਹੀ ਆਪਾਂ ਫੇਰ ਮਿਲਾਂਗੇ ਅਗਲੀ ਵੀਡੀਓ 'ਚ। ਤੁਸੀਂ ਮੈਨੂੰ ਇੰਨੇ ਪਿਆਰ ਨਾਲ ਸੁਣਦੇ ਹੋ, ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ। ਕਿਰਪਾ ਕਰਕੇ ਕਮੈਂਟ ਵਿੱਚ ਲਿਖ ਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਵਾਧਿਆਇ ਕਿੱਦਾਂ ਦਾ ਲੱਗ ਰਿਹਾ ਹੈ। ਜੇ ਕੋਈ ਵੀ ਕਮੀ ਪੇਸ਼ੀ ਲੱਗ ਰਹੀ ਹੈ, ਪਲੀਜ਼ ਉਹ ਵੀ ਦੱਸਿਆ ਕਰੋ, ਤਾਂ ਕਿ ਮੈਂ ਆਪਣੇ ਆਪ ਨੂੰ ਸੁਧਾਰ ਕੇ ਹੋਰ ਜ਼ਿਆਦਾ ਬਿਹਤਰੀਨ ਕਰ ਸਕਾਂ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਭ ਦਾ। ਜਲਦੀ ਹੀ ਆਪਾਂ ਫਿਰ ਮਿਲਾਂਗੇ।